ਵਿਛੜੇ ਨੂੰ ਜੋੜਨ ਜੋਗਾ ਨਹੀਂ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਹਰ ਹਿਰਦੇ ਦੇ ਵਿੱਚ ਰੱਬ ਵਸਦਾ, ਐਵੇਂ ਦਿਲ ਕਿਸੇ ਦਾ ਤੋੜੀ ਨਾ। ਹਰ ਹਿਰਦੇ ਦੇ ਵਿੱਚ ਰੱਬ ਵਸਦਾ, ਐਵੇਂ ਦਿਲ ਕਿਸੇ ਦਾ ਤੋੜੀ ਨਾ। ਰੱਬ ਜਲ ਦੇ ਵਿੱਚ ਵੀ ਵਸਦਾ ਏ, ਰੱਬ ਥਲ ਦੇ ਵਿੱਚ ਵੀ ਵਸਦਾ ਏ। ਜਿਹੜਾ ਕਣ ਕਣ ਵਿੱਚ ਨਿਵਾਸ ਕਰੇ, ਕਦੇ ਰੋਂਦਾ ਤੇ ਕਦੇ ਹੱਸਦਾ ਏ। ਜਿਹੜਾ ਕਣ ਕਣ ਵਿੱਚ ਨਿਵਾਸ ਕਰੇ, ਕਦੇ ਰੋਂਦਾ ਤੇ ਕਦੇ ਹੱਸਦਾ ਏ। ਉਹਦੀ ਤਾਂ ਬਖਸ਼ ਨਿਰਾਲੀ ਹੈ, ਉਹਦੀ ਤਾਂ ਬਖਸ਼ ਨਿਰਾਲੀ ਹੈ। ਤੂੰ ਦਰ ਸਤਿਗੁਰ ਦਾ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਜੁੜੇ ਹੋਏ ਨੂੰ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਕਹਿੰਦੇ ਫਿਰ ਕਹਿੰਦੇ ਉਸ ਫਕਰਾ ਨੂੰ ਆਕਾਸ਼ਬਾਣੀ ਹੋਈ। ਕਹਿੰਦੇ ਜਿਹਦੇ ਤੂੰ ਦੋ ਚਪੇੜਾਂ ਮਾਰ ਕੇ ਆਇਆ ਨਾ, ਕਹਿੰਦੇ ਸੰਸਾਰ ਦੇ ਵਿੱਚ ਰਹਿਣਾ ਤੇ ਬੰਦੇ ਨੂੰ ਚਤਰ ਚਲਾਕ ਹੋਣਾ ਪੈਂਦਾ, ਤੇ ਜੇਕਰ ਕਹਿੰਦੇ ਰੱਬ ਨੂੰ ਪਾਉਣਾ ਤੇ ਫਿਰ ਕਹਿੰਦੇ ਭਾਈ ਭੋਲਾਪਣ ਹੋਣਾ ਜ਼ਰੂਰੀ ਹੈ।
ਹੁਣ ਕੀ ਹੋਇਆ, ਉਹ ਅਜਾਲੀ ਆ ਨਾ, ਅੰਦਰੋਂ ਜੁੜ ਗਿਆ ਦੋ ਬਚਨਾਂ ਦੇ ਨਾਲ। ਸੰਤਾਂ ਦੀ ਸੰਗਤ ਕਰਦਾ ਸੀ ਉਹ, ਦਰਸ਼ਨ ਦਿਦਾਰੇ ਹੁੰਦੇ ਸਨ, ਐਸਾ ਰੋਗ ਚੜ ਗਿਆ। ਰੱਬ ਦੇ ਨਾਲ ਬਚਨ ਕਰਦਾ, ਕਹਿੰਦਾ ਮੈਨੂੰ ਲੱਗਦਾ ਭਗਵਾਨ ਤੇਰੇ ਅਤੇ ਮੇਰੇ ਵਿੱਚ ਕੋਈ ਫਰਕ ਨਹੀਂ ਪੈ ਗਿਆ, ਤੇਰਾ ਪਰਿਵਾਰ ਨਹੀਂ, ਤੁਸੀਂ ਇਕੱਲੇ ਹੋ ਤੇ ਮੈਂ ਵੀ ਇਕੱਲਾ ਹੀ ਹਾਂ, ਤੁਹਾਡਾ ਘਰ ਨਹੀਂ, ਮੇਰਾ ਵੀ ਕੋਈ ਘਰ ਨਹੀਂ। ਕਹਿੰਦੇ ਇੰਨਾ ਕੁ ਪ੍ਰੇਮ ਦੇ ਵਿੱਚ ਭਿੱਜ ਕੇ ਉਹ ਅਜਾਲੀ ਬਚਨ ਕਰਦਾ, ਕਹਿੰਦੇ ਭਗਵਾਨ ਮੈਂ ਹੁਣ ਭੇਡਾਂ ਦਾ ਦੁੱਧ ਚੋਣਾ ਤੇ ਕਿਰਪਾ ਕਰਿਓ, ਆਪ ਗ੍ਰਹਿਣ ਕਰਿਓ, ਕਿਉਂਕਿ ਹੁਣ ਤੇਰੇ ਅਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਰਹਿ ਗਿਆ। ਕਹਿੰਦੇ ਦੁੱਧ ਚੋਇਆ, ਦੁੱਧ ਚੋ ਕੇ ਬਾਟੇ ਦੇ ਵਿੱਚ ਪਾ ਕੇ ਤੇ ਫਿਰ ਧੰਨੇ ਭਗਤ ਵਾਂਗੂ ਲੱਗ ਗਿਆ ਅਰਦਾਸਾਂ ਕਰਨ। ਫਿਰ ਕਹਿੰਦਾ ਰੱਬ ਜੀ ਉੱਥੇ ਆਪ ਪ੍ਰਗਟ ਹੁੰਦੇ ਆ। ਫਿਰ ਮਹਾਂਪੁਰਖਾਂ ਨੂੰ ਇਹ ਆਕਾਸ਼ਬਾਣੀ ਹੁੰਦੀ ਹੈ, ਕਹਿੰਦੇ ਗੁਰੂ ਪਿਆਰਿਆ ਉਹ ਜੁੜ ਗਿਆ ਸੀ ਰੱਬ ਨਾਲ, ਅੰਦਰੋਂ ਜੁੜ ਗਿਆ ਸੀ, ਤੇ ਤੂੰ ਅੰਦਰੋਂ ਹੋ ਜੁੜੇ ਹੋਏ ਨੂੰ ਉਹਦੇ ਥੱਪੜ ਮਾਰ ਕੇ ਤੋੜ ਕੇ ਆਇਆ ਏ। ਜੇ ਕਹਿੰਦੇ ਕਿਸੇ ਨੂੰ ਜੋੜਨ ਜੋਗਾ ਨਹੀਂ ਨਾ, ਤੇ ਜੁੜਿਆਂ ਨੂੰ ਤੋੜਨ ਦਾ ਕੋਈ ਵਸੀਲਾ ਵੀ ਨਾ ਕਰ ਬੈਠੀ। ਇਸ ਕਰਕੇ ਤੇਰਾ ਮਨ ਆ ਨਾ ਜਿਹੜਾ ਅੱਜ ਇਬਾਦਤ ਦੇ ਵਿੱਚ ਜੁੜ ਨਹੀਂ ਰਿਹਾ, ਗੁਰੂ ਦੇ ਚਰਨਾਂ ਦੇ ਨਾਲ ਇਸ ਕਰਕੇ ਜੁੜ ਨਹੀਂ ਰਿਹਾਗਾ। ਸਭ ਤੋਂ ਉੱਤਮ ਕਰਮ ਕੀ ਹੈ? ਉੱਤਮ ਕਰਮ ਇਹੋ ਹੀ ਹੈ ਕਿ ਕਿਸੇ ਜੀਵ ਨੂੰ ਗੁਰਮਤਿ ਦੇ ਨਾਲ ਜੋੜ ਦੇਣਾ, ਗੁਰੂ ਦੇ ਨਾਲ ਜੋੜ ਦੇਣਾ। ਤੇ ਜੇਕਰ ਕਿਸੇ ਜੁੜੇ ਹੋਏ ਨੂੰ ਤੋੜ ਦਈਏ ਤੇ ਸਭ ਤੋਂ ਵੱਡਾ ਇਹ ਪਾਪ ਹੈ। ਇਸੇ ਕਰਕੇ ਕਹਿੰਦੇ ਆ, ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਹਰ ਹਿਰਦੇ ਦੇ ਵਿੱਚ ਰੱਬ ਵਸਦਾ, ਹਰ ਹਿਰਦੇ ਦੇ ਵਿੱਚ ਰੱਬ ਵਸਦਾ, ਤਨ ਕਿਸੇ ਦਾ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਵਿਛੜੇ ਨੂੰ ਜੋੜਨ ਜੋਗਾ ਨੀ, ਵਿਛੜੇ ਹੋਏ ਨੂੰ ਤੋੜੀ ਨਾ। ਗੁਰਬਾਣੀ ਦਾ ਬਚਨ ਹੈ, ਕਹਿੰਦੇ ਰੰਗ ਹੱਸਾ ਰੰਗ ਰੋਵੇ ਚੁੱਪ ਵੀ ਕਰ ਜਾਏ। ਰੱਬ ਦੇ ਪਿਆਰਿਆਂ ਨੂੰ ਬੈਰਾਗ ਆਉਂਦਾ, ਰੱਬ ਦੇ ਰੰਗਾਂ ਦੇ ਵਿੱਚ ਹੱਸਦੇ ਆ, ਰੱਬ ਦੇ ਰੰਗਾਂ ਦੇ ਵਿੱਚ। ਗੀਤਾ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਬਚਨ ਕਰਦੇ ਆ, ਕਹਿੰਦੇ ਜਲ ਦੇ ਵਿੱਚ ਵੀ ਮੈਂ ਹਾਂ, ਥਲ ਦੇ ਵਿੱਚ ਵੀ ਮੈਂ ਹਾਂ। ਰੱਬ ਜਲ ਦੇ ਵਿੱਚ ਵੀ ਵਸਦਾ ਏ, ਰੱਬ ਥਲ ਦੇ ਵਿੱਚ ਵੀ ਵਸਦਾ ਏ। ਜਿਹੜਾ ਕਣ ਕਣ ਵਿੱਚ ਨਿਵਾਸ ਕਰੇ, ਕਦੇ ਰੋਂਦਾ ਤੇ ਕਦੇ ਹੱਸਦਾ ਏ। ਉਹਦੀ ਤਾਂ ਬਖਸ਼ ਨਿਰਾਲੀ ਐ, ਉਹਦੀ ਤਾਂ ਬਖਸ਼ ਨਿਰਾਲੀ ਐ, ਦਲ ਕਿਸੇ ਦਾ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਐਵੇਂ ਦਲ ਕਿਸੇ ਦਾ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਐਵੇਂ ਦਲ ਕਿਸੇ ਦਾ ਤੋੜੀ ਨਾ। ਫੁੱਲਾਂ ਦੇ ਵਿੱਚ ਰੰਗ ਭਰਦਾ, ਅੱਜ ਵੀ ਕਹੀ ਕਲਾਕਾਰੀ ਏ। ਜਦੋਂ ਰੰਗ ਮਜੀਠੀ ਚਾੜ ਦੇਵੇ, ਉਹਦੇ ਜਿਹਾ ਨਾ ਕੋਈ ਲਲਾਰੀ ਏ। ਕਦੋਂ ਰੰਗ ਮਜੀਠੀ ਝਾੜ ਦੇਵੇ, ਉਹਦੇ ਜਿਹਾ ਨਾ ਕੋਈ ਲਲਾਰੀ। ਰਾਮ ਉਹਦੀ ਬਖਸ਼ ਨਿਰਾਲੀ ਐ, ਰਾਮ ਉਹਦੀ ਬਖਸ਼ ਨਿਰਾਲੀ ਐ। ਤੂੰ ਦਰ ਆਏ ਨੂੰ ਮੋੜੀ ਨਾ, ਵਿਛੜੇ ਨੂੰ ਜੋੜਨ ਜੋਗਾ ਨਹੀਂ, ਐਵੇਂ ਦਲ ਕਿਸੇ ਦਾ ਤੋੜੀ ਨਾ।
ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ ਨੂੰ ਤੋੜੀ ਨਾ। ਫੁੱਲਾਂ ਦੇ ਵਿੱਚ ਰੰਗ ਭਰਦਾ। ਗੁਰੂ ਪਿਆਰਿਓ, ਪਰਮਾਤਮਾ ਐਡਾ ਵੱਡਾ ਲਲਾਰੀ ਹੈ, ਬੂਟਾ ਇੱਕ ਹੈ ਤੇ ਜਿਹੜੇ ਫੁੱਲ ਲੱਗਦੇ ਆ ਨਾ, ਉਹ ਬੜੀ ਭਾਂਤ ਭਾਂਤ ਦੇ ਹੈ। ਤੇ ਜਦੋਂ ਸਾਨੂੰ ਜੀਵਾਂ ਤੇ ਉਹ ਕਿਰਪਾ ਕਰਦਾ ਨਾ ਵਾਹਿਗੁਰੂ, ਇੱਕ ਪਲ ਨਹੀਂ ਲੱਗਦਾ। ਜਿਹਨੂੰ ਮਜੀਠੀ ਰੰਗ ਕਿਹਾ, ਜਦੋਂ ਜੀਵ ਤੇ ਕਿਰਪਾ ਹੁੰਦੀ ਹੈ ਤੇ ਫਿਰ ਗੁਰੂ ਪਿਆਰਿਓ ਵਾਹਿਗੁਰੂ ਐਸੀ ਨਾਮ ਦੀ ਦਾਤ ਬਖਸ਼ਿਸ਼ ਕਰਦਾ, ਜਿਵੇਂ ਸੰਤਾਂ ਦੇ ਦਰਸ਼ਨ ਕੀਤੇ ਇਆਲੀ ਨੇ ਤੇ ਗੁਰੂ ਸਵਾਰਿਓ ਵਾਹਿਗੁਰੂ ਜੀ ਦੇ ਨਾਲ ਵਚਨ ਕੀਤੇ, ਕਹਿਣ ਲੱਗਾ ਮੇਰੇ ਅਤੇ ਤੇਰੇ ਵਿੱਚ ਕੋਈ ਅੰਤਰ ਨਹੀਂ, ਕੋਈ ਭੇਦ ਨਹੀਂ। ਪਰ ਉਹਨਾਂ ਮਹਾਂਪੁਰਖਾਂ ਨੇ ਜਿਨ੍ਹਾਂ ਨੇ ਝਿੜਕਿਆ ਸੀ ਨਾ, ਉਹਨਾਂ ਨੂੰ ਇਹ ਆਕਾਸ਼ ਬਾਣੀ ਹੋਈ। ਕਹਿਣ ਲੱਗੇ ਤੇਰਾ ਮਨ ਅੱਜ ਤਾਂ ਨਹੀਂ ਜੁੜਦਾ, ਤੇਰੀ ਇਬਾਦਤ ਤਾਂ ਨਹੀਂ ਪ੍ਰਵਾਨ ਹੋ ਰਹੀ, ਕਿਸੇ ਤੋਂ ਫੱਕਰ ਦੇ ਨਾਲ, ਕਿਸੇ ਫੱਕਰ ਨੂੰ ਤੂੰ ਅੱਜ ਦੁੱਖ ਦੇ ਦਿੱਤਾ ਏ। ਰੱਬ ਦੇ ਪਿਆਰੇ ਹਨ ਜਿਹੜੇ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ ਆ ਤੇ ਗੁਰੂ ਪਿਆਰਿਓ ਇਸੇ ਤਰ੍ਹਾਂ ਰੱਬ ਨੂੰ ਜਿਹੜੇ ਉਹ ਆਪਣੇ ਭਗਤ ਪਿਆਰੇ ਆ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਨੂੰ ਹੋਈਏ। ਫੁੱਲਾਂ ਦੇ ਵਿੱਚ ਰੰਗ ਭਰਦਾ, ਫੁੱਲਾਂ ਦੇ ਵਿੱਚ ਰੰਗ ਭਰਦਾ, ਅੱਜ ਵਿਜਈ ਕਲਾਕਾਰੀ ਏ। ਫੁੱਲਾਂ ਦੇ ਵਿੱਚ ਰੰਗ ਭਰਦਾ, ਅੱਜ ਵਿਜਈ ਕਲਾਕਾਰੀ ਏ। ਕਦੋਂ ਰੰਗ ਮਜੀਠੀ ਝਾੜ ਦੇਵੇ, ਰੰਗ ਮਜੀਠੀ ਝਾੜ ਦੇਵੇ, ਉਹਦੇ ਜਿਹਾ ਨਾ ਕੋਈ ਲਿਲਾਰੀ ਉਹਦੇ ਜਿਹਾ ਨਾ ਕੋਈ
ਖਿਡਾਰੀ ਏ,
ਕਰਮ ਉਹਦੀ ਬਖਸ਼ ਨਿਰਾਲੀ ਐ, ਕਰਮ ਉਹਦੀ ਬਖਸ਼
ਨਿਰਾਲੀ ਏ,
ਦਰ ਆਏ ਨੂੰ
ਮੋੜੀਂ ਨਾ।
ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ ਹੋਏ
ਨੂੰ ਤੋੜੀਂ ਨਾ।
ਵਿਛੜੇ ਨੂੰ ਜੋੜਨ ਜੋਗਾ ਨੀ, ਕਿਸੇ ਜੁੜੇ
ਹੋਏ ਨੂੰ ਤੋੜੀਂ ਨਾ।
ਹਰ ਹਿਰਦੇ ਦੇ ਵਿੱਚ ਰੱਬ ਵਸਦਾ, ਹਰ
ਹਿਰਦੇ ਦੇ ਵਿੱਚ ਰੱਬ ਵਸਦਾ,
ਹਿਰਦੇ ਦੇ ਵਿੱਚ
ਰੱਬ ਵਸਦਾ,
ਐਵੇਂ ਦਿਲ ਕਿਸੇ ਦਾ
ਤੋੜੀਂ ਨਾ।
ਵਿਛੜੇ ਨੂੰ ਜੋੜਨ ਜੋਗਾ ਨਹੀਂ, ਜੁੜੇ ਹੋਏ
ਨੂੰ ਤੋੜੀਂ ਨਾ।
ਜੁੜੇ ਹੋਏ ਨੂੰ
ਤੋੜੀਂ ਨਾ।
ਐਵੇਂ ਜੁੜੇ ਹੋਏ ਨੂੰ
ਤੋੜੀਂ ਨਾ।
ਵਾਹਿਗੁਰੂ।